ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਜਿਵੇਂ ਦੇ ਜਿਹੜਾ ਕਹਿੰਦਾ ਸੀ ਅਸੀਂ ਰੰਗਲਾ ਪੰਜਾਬ ਬਣਾਵਾਂਗੇ ਰੰਗਲੇ ਪੰਜਾਬ ਦਾ ਨਾਰਾ ਲੈ ਕੇ ਆਉਣ ਲਈ ਸਰਕਾਰ ਨਕਮੀ ਸਾਬਤ ਹੋਈ ਆ ਅੱਜ ਤੁਸੀਂ ਸਾਡੇ ਹੱਥਾਂ ਦੇ ਵਿੱਚ ਤਸਵੀਰਾਂ ਪੜੋ ਤੇ ਦੇਖੋ ਤਿੰਨ ਸਾਲਾਂ ਦੇ ਵਿੱਚ ਇਹਨਾਂ ਦੀ ਕੀ ਪ੍ਰਾਪਤੀਆਂ ਆ ਮੈਂ ਹਰ ਇੱਕ ਸ਼ਹਿਰ ਨਵਾਬ ਸਰਕਾਰ ਮਰਦਾ न फर्क पिया सू आम आदमी वोट पम न ख़ासू ਸਨ ਜੀਰੋ ਕਰਤਾ ਕੋਈ ਸਾਡੇ ਪ੍ਰਸ਼ਾਸਨ ਦੇ ਵਿੱਚ ਪੁਲਿਸ ਕੁਝ ਨਹੀਂ ਕਰ ਰਹੀ ਕੋਈ ਪਕੜਿਆ ਨਹੀਂ ਜਾ ਰਿਹਾ ਚੋਰ ਕੋਈ ਹੱਤਾ ਜੋ ਵਾਲੀਆਂ ਖੋ ਕੇ ਲੈ ਕੇ ਜਾ ਰਿਹਾ ਕੋਈ ਪਰਸ ਖੋ ਕੇ ਲੈ ਕੇ ਜਾ ਰਿਹਾ ਕੋਈ ਮੋਟਰਸਾਈਕਲ ਖੋ ਕੇ ਲੈ ਕੇ ਜਾ ਰਿਹਾ ਲੇਕਿਨ ਹਾਲ ਪ੍ਰਵਾਹ ਨਹੀਂ ਕਿਸੇ ਨੂੰ ਕੋਈ ਪਰਵਾਹ ਨਹੀਂ ਕੋਠੀਆਂ ਦੇ ਵਿੱਚੋਂ ਚੋਰੀਆਂ ਮੋਟਰਸਾਈਕਲਾਂ ਦੀ ਚੋਰੀ ਸਭ ਚੋਰੀਆਂ ਹੋ ਰਹੀਆਂ ਨੇ ਇਸ ਕਰਕੇ ਮੈਂ ਕਪੂਰਥਲਾ ਵਾਸੀਆਂ ਕੇ ਸਾਨੂੰ ਬੀਜੇਪੀ ਨੂੰ ਵੋਟ પાਕੇ ਫੁੱਲ ਨੂੰ ਕਾਮਯਾਬ ਕਰਨਾ ਚਾਹੀਦਾ ਹੈ ਤਾਂ ਕਿ ਤਾਂ ਜੋ ਅਸੀਂ ਨਾ ਸਾਰੀਆਂ ਗਿੰਦਗੀਆਂ ਤੋਂ ਅਗੈਸ ਇਹ ਨਾ ਸਾਰੀਆਂ ਗਿੰਦਗੀਆਂ ਤੋਂ ਦੂਰ ਹੋ ਸਕੀਏ ਪੰਜਾਬ ਸਰਕਾਰ ਵਰਦਾਬਾ ਪੰਜਾਬ ਸਰਕਾਰ ਮਿੰਡਲ ਲੈਵਲ ਦੇ ਉੱਪਰ ਪੰਜਾਬ ਸਰਕਾਰ ਦੇ 3 ਸਾਲ ਪੂਰੇ ਹੋਣ ਤੇ ਜੋ ਉਹਨਾਂ ਦੀਆਂ ਨਕਾਮੀਆਂ ਆ ਉਹ ਜਗਜਰ ਚੁਕੀ ਗਈਆਂ ਔਰ ਇਹ ਪੈਂਫਲੇਟ ਦੇ ਮੱਦੇ ਮਾਦੇ ਨਾਲ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਇਹ ਕਿਵੇਂ ਪੰਜਾਬ ਦੇ ਲੋਕ ਘੋਲੇ ਪਾਲੇ ਲੋਕਾਂ ਨੂੰ ਇਹਨਾਂ ਨੇ ਝੂਠ ਬੋਲ ਕੇ ਲੁੱਟਿਆ ਤੇ ਠੱਗਿਆ ਔਰ ਪੰਜਾਬ ਵਿੱਚ ਲੈਂਡ ਆਰਡਰ ਜਿਹੜੀ ਸਿਚੁਏਸ਼ਨ ਆ ਉਹ ਇਸ ਵੇਲੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ ਕੋਈ ਬੰਦਾ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ ਆਪਣੇ ਆਪ ਨੂੰ ਭਾਰਤੀ ਜਨਤਾ ਪਾਰਟੀ ਦੇ ਲਖਪੂਤਰਾ ਵੱਲੋਂ ਅੱਜ ਕੂਪੂਤਰਾ ਸੀਟ ਪਟਸੰਗ ਚੌਂਕ ਵਿਖੇ ਅੱਜ ਗਰੋਸ ਮੁਜ਼ਾਹਰਾ ਕੀਤਾ ਕਿ ਜਿਸ ਸ਼ਹਿਰ ਵਾਸੀ ਬਹੁਤ ਵੱਡੀ ਗਿਣਤੀ ਸ਼ਾਮਲ ਹੋਏ ਕਿਉਂਕਿ ਲੋਕ ਜਿਹੜੇ ਆ ਉਹ ਆਮ ਆਦਮੀ ਪਾਰਟੀ ਸਰਕਾਰ ਤੋਂ ਅੱਕੇ ਪਏ ਆ ਜਿਸ ਦੇ ਨਾਲ ਕਿ ਉਹਨਾਂ ਨੂੰ ਕੋਈ ਖਾਈ ਨਹੀਂ ਦੇ ਦੇ ਸਾਡੇ ਪੰਜਾਬ ਦਾ ਬਣੂਗਾ ਕੀ ਇਹਦਾ ਇੱਕੋ ਹੀ ਇੱਕ ਹਾਲਿਆ ਕਿ 227 ਦੇ ਵਿੱਚ ਭਾਰਤੀਆਂ ਦਾ ਪਾਰਟੀ ਦੀ ਸਰਕਾਰ ਆ ਉਹ ਪੰਜਾਬ ਚ ਬਣੇਗੀ ਔਰ ਜੇ ਪੰਜਾਬ ਦੇ ਲੋਕਾਂ ਦਾ ਵੜ ਭਲਾ ਹੋਊਗਾ ਤਾਂ ਜੋ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਪੈਣਾ ਵਾਸਤੇ ਹਜ਼ਾਰ-ਹਜ਼ਾਰ ਰੁਪਿਆ ਉਹ ਵੀ ਨਹੀਂ ਦਿੱਤਾ ਬੀਜੇਪੀ ਦਿੱਲੀ ਸਰਕਾਰ ਆਉਣ ਦੇ ਵਿੱਚ ਕਰਕੇ ਪਰ ਦੂਜੇ ਦਿਨ ਹੀ ਜਿਹੜਾ ਪੰਜਾਬ ਉੱਤੇ ਦਿੱਲੀ ਦੇ ਵਿੱਚ 25-25 ਰੁਪਏ ਪੈਣਾ ਦੇ ਦਿੱਤਾ ਸੋ ਇੰ tane ਬਹੁਤ ਸਾਰੇ ਕਾਰਜ ਆ ਜਿਹੜੇ ਕਿ ਬੀਜੇਪੀ ਸਰਕਾਰਾਂ ਕਰ ਰਹੀਆਂ 70 ਸਾਲ ਦਾ ਕੋਈ ਵੀ ਬੰਦਾ ਹੋ ਜਵੇ ਆਟੋਮੈਟਿਕਲੀ ਉਹਦੀ ਆ 10 ਲੱਖ ਰੁਪਈਆ ਹਰਿਆਣਾ ਵਿੱਚੋਂ ਦਾ ਫਰੀ ਰਾਜ ਹੁੰਦਾ। ਸੋ ਆਪਣੇ ਪੰਜਾਬ ਬਹੁਤ ਜ਼ਿਆਦਾ ਪਛੜ ਗਿਆ ਕਿਉਂਕਿ ਉਹਦਾ ਕਾਰਨ ਇੱਕ ਹੋਈ ਹੈ ਕਿ ਭਗਵੰਤ ਮਾਨ ਔਰ ਕੇਜਰੀਵਾਲ ਰਲ ਕੇ ਪੰਜਾਬ ਨੂੰ ਡੋਟ ਰਿਹਾ, ਕੋਟ ਰਿਹਾ ਔਰ ਪੰਜਾਬ ਦਾ ਕੋਈ ਭਲਾ ਨਹੀਂ ਹੋ ਰਿਹਾ। ਸੋ ਸਾਰਿਆਂ ਨੂੰ ਆਪਾਂ ਨੂੰ ਜਾਗਰੂਕ ਕਰਨ ਦੀ ਜ਼ਰੂਰਤ ਹੈ। ਤਾਂ ਜੋ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਸਰਕਾਰ ਬਣ ਸਕੇ ਅਤੇ ਲੋਕਾਂ ਜਿਹੜੇ ਆ ਇਸ ਸੈਂਟਰ ਦੀ ਜਿਹੜੀ ਪੋਰਸੀਆਂ ਆ ਜਾਂਦਾ ਸੈਂਟਰ ਦਾ ਪੈਸਾ ਆ ਉਹ ਸਿੱਧਾ ਲੋਕਾਂ ਤੱਕ ਪਹੁੰਚ ਸਕੇ ਤਾਂ ਜੋ ਪੰਜਾਬ ਦੇ ਲੋਕਾਂ ਦਾ ਭਲਾ ਹੋ ਸਕੇ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜਿਵੇਂ ਕਿ ਸਾਰਣ ਪਤਾ ਹੀ ਆ ਇਹ ਅੱਜ ਦੀ ਡੇਟ ਤੇ ਨਸ਼ੇ ਦੇ ਦਿਵਾਲੀ ਹੋਏ ਹੋਇਆ ਬਹੁਤ ਚੰਗੀ ਗੱਲ ਆ ਨਸ਼ਾ ਪੰਜਾਬ ਚੋਂ ਖਤਮ ਹੋਣਾ ਚਾਹੀਦਾ ਆ ਪਰ ਜਿਹੜੇ ਵੱਡੇ ਮਗਰਮਸ਼ੇ ਉਹਨਾਂ ਨੂੰ ਕੌਣ ਫੜੂਗਾ ਤੁਸੀਂ ਇਹ ਕੰਮ ਗਰੀਬ ਲੋਕ ਜਿਹੜੇ ਵਿਚਾਰੇ ਨਸ਼ਈ ਹੋ ਗਏ ਆ ਨਸ਼ੇ ਅੱਗੇ ਜਤੀ ਹੋ ਗਏ ਆ ਤੁਸੀਂ ਉਹਨਾਂ ਦਾ ਕੁਝ ਸਵਾਰ ਨਹੀਂ ਸਕੇ ਤੁਸੀਂ ਉਹਨਾਂ ਕਿਸੇ ਹਸਪਤਾਲ ਚੋਂ ਦਾ ਕੋਈ ਇਲਾਜ ਨਹੀਂ ਕਰਵਾ ਸਕੇ ਔਰ ਤੁਸੀਂ ਜਿਹੜੇ ਉਹਨਾਂ ਨੂੰ ਵਿਚਾਰਨ ਫੜ ਫੜ ਕੇ ਅੰਦਰ ਦੇ ਰਹੇ ਹੋ ਇਹ ਕੋਈ ਬਹੁਤ ਚੰਗੀ ਗੱਲ ਨਹੀਂ ਹੈਗੀ ਪੰਜਾਬ ਦਾ ਨੌਜਵਾਨ ਉਹ ਹੋਰ ਖਰਾਬ ਹੋ ਰਿਹਾ ਉਹਦੇ ਨਾਲ ਜਿਹੜੇ ਜਿਹੜੇ ਮਾਲਸ਼ਾ ਲੈ ਕੇ ਵੱਡੇ ਸਮਗਲ ਆਉਂਦੇ ਆ ਕਿ ਉਹਨਾਂ ਨੂੰ ਕਿਉਂ ਨਹੀਂ ਫੜਦੇ ਅਸੀਂ ਕਿਉਂਕਿ ਉਹਨਾਂ ਦੇ ਉੱਪਰ ਵੱਡੇ-ਵੱਡੇ ਮੰਤਰੀਆਂ ਦਾ ਲੀਡਰ ਦਾ ਹੱਥ ਆ ਸੋ ਮੈਂ ਸਮਝਾ ਕਿ ਪੰਜਾਬ ਦੀ ਜਿਹੜੀ ਪਵੰਤਮਨ ਸਰਕਾਰ ਦੇ ਖੇਤੀਵਾਲ ਸਰਕਾਰ ਆ ਉਹ ਦਿੱਲੀ ਤੇ ਫੇਲ ਹੋਈ ਹੋਈ ਆ ਪੰਜਾਬ ਦੀ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ ਕਿਉਂਕਿ ਪੰਜਾਬ ਦੇ ਲੋਕ ਉਹਨੂੰ ਜਾਣ ਗਏ ਆ ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ-ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ